ਤੇ ਵੈਸੇ ਉਹ ਵੀ ਮਰੀ ਵੀ, ਪਰ ਆਪਾਂ ਉਹ ਡਾਕਟਰ ਹੀ ਕਹਿੰਦਾ ਜੇ ਤੁਸੀਂ ਨਾ ਕਢਾਉਂਦੇ ਉਹਨੇ ਅੰਦਰ ਫੁੱਲ ਜਾਣਾ ਸੀ, ਗਾਂ ਦਾ ਆਪਰੇਸ਼ਨ ਹੋਣਾ ਸੀ, ਨੁਕਸਾਨ ਹੋਣਾ ਸੀ। ਸੱਚਮੁੱਚ ਜਿੱਥੇ ਡਾਕਟਰ ਨਹੀਂ ਕੰਮ ਕਰਦਾ ਉੱਥੇ ਪਰਮੇਸ਼ਰ ਕੰਮ ਕਰਦਾ ਵੈ। ਜਦੋਂ ਮੈਂ ਜਾ ਕੇ ਦੇਖਿਆ ਮੈਨੂੰ ਵੀ ਹੈਰਾਨੀ ਜਿਹੀ ਹੋਈ। ਮੈਂ ਕਿਹਾ ਰਾਤ ਵਾਲੀ ਤਾਂ ਅਸੀਂ ਰਾਤ ਹੀ ਵੀ ਸਿੱਟਿਆਂ ਦੀ ਵੀ ਕੁੱਤੇ ਕੱਤੇ ਖਾਣਗੇ ਅਤੇ ਵੀ ਇਹ ਦੁਬਾਰਾ। ਫਿਰ ਮੈਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਆ ਪਹਿਲਾ ਚਾਂਸ ਜਿਹੜੀਆਂ ਦੋ ਹੋਈਆਂ। ਹਾਲੇਲੂਇਆ। ਪਰਮੇਸ਼ਰ ਨੇ ਹੁਣ ਕੁਛ ਨਹੀਂ, ਉਵੇਂ ਦੁੱਧ ਦੇਈ ਜਾਂਦੀ ਹੈ, ਮਾੜੀ ਮੋਟੀ ਚੱਲ ਤਕਲੀਫ ਤਾਂ ਉਹਨੂੰ ਹੋਣੀ ਸੀਗੀ, ਪਰ ਅਸੀਂ ਮੁੜ ਕੇ ਡਾਕਟਰ ਨਹੀਂ ਘਰੇ ਵਾੜਿਆ। ਮੈਂ ਕਿਹਾ ਸਾਡਾ ਡਾਕਟਰਾਂ ਦਾ ਡਾਕਟਰ ਹੈਗਾ ਵੈ, ਉਹ ਕਰੀ ਜਾਂਦਾ ਵੈ। ਹਾਲੇਲੂਇਆ, ਹਾਲੇਲੂਇਆ। ਹੁਣ ਤੁਹਾਨੂੰ ਮੈਂ ਗਵਾਹੀ ਦੱਸਦੀ ਹਾਂ ਆਪਦੀ, ਪਰਮੇਸ਼ਰ ਨੇ ਸਾਡੀ ਜ਼ਿੰਦਗੀ 'ਚ ਕੀ ਚਮਤਕਾਰ ਕੀਤਾ। ਹਾਲੇਲੂਇਆ। ਸਾਡੀ ਗਾਂ ਸੂਣ ਵਾਲੀ ਸੀਗੀ, ਹਜੇ ਉਹਦੇ 2 ਮਹੀਨੇ ਪਏ ਸੀਗੇ, 7-8ਵਾਂ ਮਹੀਨਾ ਲੱਗਾ ਸੀ ਹਜੇ। ਹਜੇ ਮੈਂ ਉਹਦਾ ਦੁੱਧ ਵੀ ਚੋਈ ਜਾਂਦੀ ਸੀ, ਦੁੱਧ ਦਿੰਦੀ ਸੀ। ਮੈਂ ਕਿਹਾ ਚੱਲ ਹਜੇ 4 ਕੁ ਦਿਨ ਹੋਰ ਚੋ ਲੈਂਦੇ ਹਾਂ, ਜਦੋਂ 1.5 ਮਹੀਨਾ ਹੋ ਗਿਆ ਅਤੇ ਉਦੋਂ ਉਹਨੂੰ ਦੁੱਧੋਂ ਛੱਡਾਂਗੇ। ਦੁੱਧ ਚੰਗਾ ਦਿੰਦੀ ਸੀ ਹਜੇ, ਚੱਲ ਵੀ ਜਿੰਨਾ ਆਪਾਂ ਨੂੰ ਚਾਹੀਦਾ ਦੇਈ ਜਾਂਦੀ ਹੈ। ਅਤੇ ਮੈਂ ਕਿਹਾ ਚੱਲ ਹਜੇ 4 ਕੁ ਦਿਨ ਚੋ ਕੇ ਅਤੇ 1.5 ਮਹੀਨਾ ਜਿੱਦਣ ਹੋ ਗਿਆ ਉਦੋਂ ਛੱਡ ਦਿਆਂਗੇ। ਧਾਰ ਚੋ ਕੇ ਮੈਂ ਉਹਦੀ ਹਜੇ ਦੁੱਧ ਰੱਖ ਕੇ ਗਈ, ਦੁਬਾਰਾ ਮੈਂ ਫੇਰ ਗਈ, ਮੈਂ ਕਿਹਾ ਮੈਂ ਪਾਣੀ ਪੂਣੀ ਪਿਆਵਾਂ, ਅਤੇ ਉਹ ਮੇਰੇ ਜਾਂਦੇ ਨੂੰ ਬਹਿ ਗਈ। ਮੈਂ ਕਿਹਾ ਇੰਨੀ ਛੇਤੀ ਇਹਨੂੰ ਬਹਿਣ ਦੀ ਕੀ ਹੋ ਗਈ, ਅਤੇ ਮੈਂ ਖੋਲ੍ਹ ਕੇ ਪਾਸੇ ਬੰਨ੍ਹਤੀ ਅਤੇ ਉਹ ਐਂ ਲੱਗੇ ਵੀ ਜਿਵੇਂ ਸੂੰਦੀ ਹੁੰਦੀ ਹੈ। ਹਾਲੇਲੂਇਆ। ਅਤੇ ਮੈਂ ਇਹਨਾਂ ਨੂੰ ਜਾ ਕੇ ਦੱਸਿਆ, ਮੈਂ ਕਿਹਾ ਗਾਂ ਵੀ ਪਤਾ ਨਹੀਂ ਵੀ ਦਿਨ ਵੀ ਹਜੇ ਤਾਂ 2 ਮਹੀਨੇ ਪਏ ਆ ਅਤੇ ਗਾਂ ਦਾ ਪਤਾ ਨਹੀਂ ਲੱਗਦਾ ਵੀ ਹਰਕਤ ਉਹਦੀ ਸੂਣ ਵਾਲੀ ਹੋਈ ਲੱਗੀ ਜਾਂਦੀ ਹੈ। ਚੱਲ ਇਹਨਾਂ ਨੇ ਆ ਕੇ ਦੇਖਿਆ ਅਤੇ ਇਹਨਾਂ ਨੇ ਕਹਿੰਦਾ ਮੈਂ ਡਾਕਟਰ ਨੂੰ ਫੋਨ ਕਰਦਾ। ਮੈਂ ਕਿਹਾ ਚੱਲ ਵੇਖ ਲਓ। ਮੈਂ ਕਿਹਾ ਜੇ ਮੈਂ ਨਾ ਕਿਹਾ ਤਾਂ ਕੋਈ ਗਾਂ ਨੂੰ ਕੁਛ ਹੋ ਗਿਆ, ਫਿਰ ਕਹਿਣਗੇ ਤੂੰ ਨਹੀਂ ਡਾਕਟਰ ਨੂੰ ਦੱਸਿਆ ਗਾ, ਸੱਦਣ ਦਿੱਤਾ ਗਾ। ਮੈਂ ਕਿਹਾ ਚੱਲ ਜਿਵੇਂ ਤੁਹਾਡੀ ਮਰਜ਼ੀ ਹੈ ਕਰ ਲਓ। ਚੱਲ ਇਹਨਾਂ ਨੇ ਉੱਥੇ ਡਾਕਟਰ ਨੂੰ ਫੋਨ ਕੀਤਾ, ਡਾਕਟਰ 2 ਪਿੰਡ ਛੱਡ ਕੇ ਭਿੰਡਰਾਂ ਤੋਂ ਆਉਂਦਾ ਵਾ। ਉਹਨੂੰ ਥੋੜ੍ਹਾ ਜਿਹਾ ਟਾਈਮ ਵੀ ਆਉਂਦੇ ਲੱਗਣਾ ਸੀ। ਅਸੀਂ ਉਦੋਂ ਹੀ ਸੰਤਾਂ ਨੂੰ ਫੋਟੋ ਪਾਤੀ ਖਿੱਚ ਕੇ, ਮੈਂ ਆਪਦੇ ਫੋਨ ਤੋਂ ਪਾਤੀ, ਇਹਨੇ ਮੋਨਕਾ ਨੇ ਵੀ ਉੱਥੇ ਪ੍ਰੇਅਰ ਲੈਣ 'ਤੇ ਪਾਤੀ ਵੀ ਸੰਤਾਂ ਨੂੰ ਮੈਸੇਜ ਪਹੁੰਚਾਇਆ। ਮੈਂ ਕਹਿੰਦੀ ਹੁਣ ਜੇ ਸੰਤਾਂ ਨੂੰ ਆਪਣੀ ਫੋਟੋ ਹੀ ਚਲੀ ਗਈ ਸੱਚਮੁੱਚ ਉਦੋਂ ਆਪਾਂ ਭਲਾ ਸੰਤ ਜੀ ਨਾ ਵੀ ਚੱਕਣ, ਜਦੋਂ ਉਹਦੇ ਫੋਨ ਦੇ ਵਿੱਚ ਚਲੀ ਗਈ ਤਾਂ ਕੰਮ ਸੱਚਮੁੱਚ ਹੋ ਜਾਂਦੇ ਆ। ਚੱਲ ਅਸੀਂ ਫੋਟੋ ਪਾ ਕੇ ਅਤੇ ਮੁੜ ਕੇ ਥੋੜ੍ਹੇ ਚਿਰ ਬਾਅਦ ਡਾਕਟਰ ਵੀ ਆ ਗਿਆ। ਉਹਨੇ ਆ ਕੇ ਦੇਖਿਆ, ਕਹਿੰਦਾ ਬਈ ਇਹ ਆਨੇ ਆਪਦੇ ਆਪ ਪਤਾ ਨਹੀਂ ਵੀ ਸੂੰਦ ਹੋਈ, ਆਪਦੇ ਆਪ ਨਹੀਂ ਸੂਣਾ ਅਤੇ ਇਹਦਾ ਵਛੜੂ ਨੁਕਸਾਨ ਹੋਇਆ ਵਿਆ ਅਤੇ ਵੀ ਆਪਾਂ ਨੂੰ ਕੱਢਣਾ ਪੈਣਾ ਵਾ। ਚੱਲ ਇਹ ਕਹਿੰਦੇ ਵੀ ਕਰ ਲਓ ਜਿਵੇਂ ਕਰਨਾ। ਚੱਲ ਉਹ ਵਛੜੂ ਕੱਢ ਕੇ ਚਲਾ ਗਿਆ, 5 ਕੁ ਮਿੰਟ ਲੱਗੇ, ਮਰਿਆ ਵੱਛਾ ਹੀ ਦਿੱਤਾ ਉਹਨੇ। ਉਹ ਕੱਢ ਕੇ ਚਲਿਆ ਗਿਆ ਅਤੇ ਕਹਿੰਦਾ ਵੀ ਹੁਣ ਜੇਰ ਜੂਰ ਤਾਂ ਦੀ ਮਾੜੀ ਮੋਟੀ ਹੋਊਗੀ। ਮੈਂ ਕਿਹਾ ਨਹੀਂ ਵੀ ਐਡਾ ਵੱਡਾ ਹੋਇਆ ਜੇਰ ਵੀ ਤਾਂ ਹੋਊਗੀ ਹੋਈ, ਚੱਲ ਕੋਈ ਨਹੀਂ। ਚਲੋ ਮੁੜ ਕੇ ਪੱਠੇ ਪੁੱਠੇ ਵੀ ਖਾਣ ਲੱਗ ਗਈ ਅਤੇ ਮੈਂ ਉੱਥੇ ਹੀ ਫਿਰਦੀ ਰਹੀ 12 ਵਜੇ ਤੱਕ, ਉਹਦੇ ਆਸੇ ਪਾਸੇ ਆ ਜਾ ਉੱਠ ਜਾ ਕਿਤੇ ਮੈਂ ਉੱਥੇ ਹੀ ਬਹਿ ਜਾਵਾਂ। ਮੈਨੂੰ ਆਦਤ ਹੈ, ਮੈਂ ਜਦੋਂ ਪਸ਼ੂ ਸੂੰਦਾ ਫਿਰ ਉਹਦੇ ਕੋਲੇ ਹੀ ਹੁੰਦੀ ਹੁੰਦੀ ਹਾਂ ਵੀ ਪਸ਼ੂ ਦਾ ਪਤਾ ਨਹੀਂ ਲੱਗਦਾ।
ਤਾਂ 12 ਕੁ ਵਜੇ ਮੈਨੂੰ ਆ ਕੇ ਇੱਕਦਮ ਨੀਂਦ ਨੇ ਕੀ ਘੇਰਿਆ। ਮੈਂ ਕਿਹਾ ਚੱਲ ਪ੍ਰਭੂ ਹੁਣ ਤੂੰ ਹੀ ਰਾਖੀ ਰੱਖੀ, ਮੈਂ ਤਾਂ ਪੈਣ ਲੱਗੀ ਐ ਤੇ ਮੈਥੋਂ ਤਾਂ ਹੁਣ ਆਪ ਨਹੀਂ ਬੈਠਾ। ਸਾਰੇ ਪੈ ਗਏ ਤੇ ਉੱਧਰ ਮੱਛਰ ਵੀ ਬਹੁਤ, ਤੇ ਮੈਂ ਵੀ ਆ ਕੇ ਮੇਰਾ ਵੀ ਜੀਅ ਕੀਤਾ ਮੈਂ ਵੀ ਪੈ ਜਾਵਾਂ। ਪਈ ਪਈ ਮੈਂ ਫਿਰ ਮੈਨੂੰ ਇੱਕਦਮ ਆਈ ਉੱਠੀ, ਮੈਂ ਫਿਰ ਦੇਖਿਆ ਉਦੋਂ 1 ਵੱਜ ਗਿਆ। ਫਿਰ ਘੰਟਾ ਕੁ ਪਈ, ਫਿਰ 2 ਵੱਜ ਗਏ, ਮੈਂ ਫਿਰ ਵੀ ਗਈ, ਫਿਰ ਮੈਂ ਦੇਖ ਕੇ ਆਈ। ਮੈਂ ਕਿਹਾ ਚੱਲ ਬੈਠੀ ਆ ਹੁਣ ਤਾਂ ਪਰਮੇਸ਼ਰ ਨੇ ਬਿਠਾਈ ਰੱਖੀ। ਜਦੋਂ ਸੁਬਾਹ 3:30 ਵਜੇ ਮੈਂ ਉੱਠਦੀ ਹੁੰਦੀ, ਜਦੋਂ ਮੈਂ ਉੱਠੀ ਪਹਿਲਾਂ ਮੈਂ ਕਿਹਾ ਫੇਰ ਨਹਾਉਣ ਜਾਊਂ, ਪਹਿਲਾਂ ਮੈਂ ਜਾ ਕੇ ਦੇਖਾਂ। ਜਦੋਂ ਮੈਂ ਜਾ ਕੇ ਦੇਖੀ, ਇੱਕ ਉਹਦੇ ਪਿੱਛੇ ਵੱਛੀ ਹੋਰ ਪਈ। ਹਾਲੇਲੂਇਆ। ਤੇ ਵੈਸੇ ਉਹ ਵੀ ਮਰੀ ਵੀ, ਪਰ ਆਪਾਂ ਉਹ ਡਾਕਟਰ ਹੀ ਕਹਿੰਦਾ ਜੇ ਤੁਸੀਂ ਨਾ ਕਢਾਉਂਦੇ ਉਹਨੇ ਅੰਦਰ ਫੁੱਲ ਜਾਣਾ ਸੀ, ਗਾਂ ਦਾ ਆਪਰੇਸ਼ਨ ਹੋਣਾ ਸੀ, ਨੁਕਸਾਨ ਹੋਣਾ ਸੀ। ਸੱਚਮੁੱਚ ਜਿੱਥੇ ਡਾਕਟਰ ਨਹੀਂ ਕੰਮ ਕਰਦਾ ਉੱਥੇ ਪਰਮੇਸ਼ਰ ਕੰਮ ਕਰਦਾ ਵੈ। ਜਦੋਂ ਮੈਂ ਜਾ ਕੇ ਦੇਖਿਆ ਮੈਨੂੰ ਵੀ ਹੈਰਾਨੀ ਜਿਹੀ ਹੋਈ। ਮੈਂ ਕਿਹਾ ਰਾਤ ਵਾਲੀ ਤਾਂ ਅਸੀਂ ਰਾਤ ਹੀ ਵੀ ਸਿੱਟਿਆਂ ਦੀ ਵੀ ਕੁੱਤੇ ਕੱਤੇ ਖਾਣਗੇ ਤੇ ਵੀ ਇਹ ਦੁਬਾਰਾ। ਫਿਰ ਮੈਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਆ ਪਹਿਲਾ ਚਾਂਸ ਥੋੜ੍ਹੀਆਂ ਦੋ ਹੋਈਆਂ। ਹਾਲੇਲੂਇਆ। ਪਰਮੇਸ਼ਰ ਨੇ ਹੁਣ ਕੁਛ ਨਹੀਂ, ਉਵੇਂ ਦੁੱਧ ਦੇਈ ਜਾਂਦੀ ਹੈ, ਮਾੜੀ ਮੋਟੀ ਚੱਲ ਤਕਲੀਫ ਤਾਂ ਉਹਨੂੰ ਹੋਣੀ ਸੀਗੀ, ਪਰ ਅਸੀਂ ਮੁੜ ਕੇ ਡਾਕਟਰ ਨਹੀਂ ਘਰੇ ਵਾੜਿਆ। ਮੈਂ ਕਿਹਾ ਸਾਡਾ ਡਾਕਟਰਾਂ ਦਾ ਡਾਕਟਰ ਹੈਗਾ ਵੈ, ਉਹ ਕਰੀ ਜਾਂਦਾ ਵੈ। ਹਾਲੇਲੂਇਆ। ਕੱਲ੍ਹ ਅਸੀਂ ਪਰਸੋਂ 2-3 ਦਿਨ ਤਾਂ ਮੈਂ ਰਾਖੀ ਵੀ ਉਹਦੀ ਰੱਖਦੀ ਰਹੀ, ਉਹਦੇ ਜੇਰ ਵੀ ਨਾ ਪਈ। ਕੱਲ੍ਹ ਅਸੀਂ ਪਰਸੋਂ ਸਾਰੇ ਜਾਣੇ ਅਸੀਂ ਚਰਚ ਚਲੇ ਗਏ। ਮੈਂ ਕਿਹਾ ਅਸੀਂ ਤਾਂ ਜਾਣਾ, ਪਰਮੇਸ਼ਰ ਤੂੰ ਹੀ ਇਹਦੀ ਰਕਸ਼ਾ ਕਰਨੀ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਕਰੀ। ਚੱਲ ਅਸੀਂ ਜਦੋਂ ਮੈਂ ਮੁੰਡੇ ਨੂੰ, ਛੋਟਾ ਮੁੰਡਾ ਰਹਿੰਦਾ, ਮੈਨੂੰ ਕਹਿ ਗਈ, ਮੈਂ ਕਿਹਾ ਵੇਖ ਗੇੜਾ ਗੂੜਾ ਮਾਰ ਲਈ, ਜੇਰ ਜੂਰ ਹੋਈ ਤਾਂ ਪਾਸੇ ਕਰਦੀ। ਜਦੋਂ ਹੀ ਅਸੀਂ ਤੜਕੇ ਨੂੰ ਆ ਗਏ ਤਾਂ ਵਧੀਆ ਪੱਠੇ ਖਾਈ ਜਾਵੇ, ਉਹਦੀ ਜੇਰ ਵੀ ਆਪੇ ਨਿਕਲੀ ਪਈ ਤੇ ਗਾਂ ਬਿਲਕੁਲ ਠੀਕ ਹੈ, ਦੁੱਧ ਵੀ ਦਿੰਦੀ ਹੈ, ਪੱਠੇ ਵੀ ਖਾਂਦੀ ਹੈ। ਪਰਮੇਸ਼ਰ ਸੱਚਮੁੱਚ ਬਚਾ ਕੇ ਰੱਖਦਾ। ਹਾਲੇਲੂਇਆ।
ਨਾ ਡਰ, ਨਾ ਡਰ, ਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੈ। ਨਾ ਡਰ, ਨਾ ਡਰ, ਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੈ। ਨਾ ਮਹਾ ਅਭਿਸ਼ੇਕ ਤੇਰੇ ਨਾਲ ਹੈ। ਤੇਰੇ ਨਾਲ ਨਾਲ, ਤੇਰੇ ਨਾਲ ਨਾਲ, ਤੇਰੇ ਨਾਲ ਨਾਲ ਤੇਰਾ ਯਿਸੂ, ਤੇਰੇ ਨਾਲ ਨਾਲ, ਤੇਰੇ ਨਾਲ ਨਾਲ, ਤੇਰੇ ਨਾਲ ਨਾਲ ਤੇਰਾ ਯਿਸੂ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਤੇ ਡਾਕਟਰ ਨਹੀਂ ਪਤਾ ਨਹੀਂ ਉਹਦੀ ਕੀ ਡਿਗਰੀ ਕੀ, ਤੈਨੂੰ ਇੰਨਾ ਨਹੀਂ ਪਤਾ ਲੱਗਾ ਵੀ ਅੰਦਰ ਵਛੜੂ ਹਜੇ ਹੋਰ ਹੈ। ਹਾਲੇਲੂਇਆ। ਪਰਮੇਸ਼ਰ ਜੋ ਕੰਮ ਪਰਮੇਸ਼ਰ ਨੇ ਕਰਨਾ ਸੱਚਮੁੱਚ ਪਰਮੇਸ਼ਰ ਕਰਦਾ, ਉਹ ਤੇ ਸੁੱਟ ਦਿਆ ਕਰੋ, ਪਰਮੇਸ਼ਰ ਤੂੰ ਹੀ ਸਾਂਭ ਕੇ ਰੱਖਣਾ ਵਾ। ਹਾਲੇਲੂਇਆ। ਜੇ ਮੈਂ ਕਹਿ ਦਿੰਦੀ ਅੱਜ ਤਾਂ ਮੈਂ ਜਾਣਾ ਨਹੀਂ, ਮੇਰੀ ਤਾਂ ਗਾਂ ਬਹੁਤ ਬਿਮਾਰ ਹੈ, ਉਹਨੂੰ ਸੰਭਾਲ ਕੇ ਉਹ ਆਪੇ ਫਿਕਰ ਕਰਦਾ। ਆਪਾਂ ਕਾਹਤੋਂ ਫਿਕਰ ਕਰਨਾ, ਫਿਕਰ ਕਰਨ ਵਾਲਾ ਹੈਗਾ। ਕਹੇਗੀ ਮੈਂ ਕਿਹਾ ਪਰਮੇਸ਼ਰ ਜਿਹੜੀਆਂ ਬਾਹਰ ਫਿਰਦੀਆਂ ਅਵਾਰਾ, ਉਹਨਾਂ ਨੂੰ ਕਿਹੜਾ ਕੋਈ ਨਾ ਕੋਈ ਦਿਨ ਲਿਖਦਾ, ਪਤਾ ਨਹੀਂ ਉਹ ਕਦੋਂ ਸੂੰਦੀਆਂ, ਉਹਨਾਂ ਦੀ ਵੀ ਰਕਸ਼ਾ ਤੂੰ ਹੀ ਕਰ ਦੋ, ਆਪੇ ਸੂ ਪੈਂਦੀਆਂ, ਸਭ ਕੁਛ ਉਹਨਾਂ ਦਾ ਆਪੇ ਤੂੰ ਹੀ ਕਰਦਾ ਮੈਂ, ਤੇ ਇਹਨੂੰ ਵੀ ਤੂੰ ਹੀ ਕਰਨਾ। ਜੇ ਮੇਰੀ ਗਾਂ ਬਿਲਕੁਲ ਸਹੀ ਸਲਾਮਤ ਹੈ, ਤੰਦਰੁਸਤ ਹੈ ਗਾਂ ਮੇਰੀ, ਉਹ ਦੁੱਧ ਵੀ ਜਿਵੇਂ ਪਹਿਲਾਂ ਦਿੰਦੀ ਸੀ ਉਵੇਂ ਦੇਈ ਜਾਂਦੀ ਹੈ। ਹਾਲੇਲੂਇਆ।
ਉਹ ਕਹਿੰਦਾ ਤੂੰ ਮੇਰੇ ਕੰਮ ਕਰ ਤੇ ਮੈਂ ਤੇਰੇ ਕੰਮ ਕਰੂ। ਸੱਚਮੁੱਚ ਪਰਮੇਸ਼ਰ ਕਰਦਾ ਵਾ। ਹਾਲੇਲੂਇਆ। ਜੇ ਆਪਾਂ ਪਰਮੇਸ਼ਰ ਤੇ ਛੱਡ ਦਿੰਨੇ ਆ, ਭਰੋਸਾ ਆਪਣਾ ਕਿੱਥੇ ਹੋਣਾ ਚਾਹੀਦਾ ਹੈ? ਪਰਮੇਸ਼ਰ ਤੇ ਹੋਣਾ ਚਾਹੀਦਾ ਸੀ। ਡਾਕਟਰ ਨੂੰ ਮੁੜ ਕੇ ਨਹੀਂ ਵਾੜਿਆ ਘਰੇ, ਪਤਾ ਉਹਨੇ ਟੀਕੇ ਲਾ ਜਾਣੇ ਸੀ, ਉਹਨੇ ਕੁਛ ਕਰਨਾ ਸੀ। ਮੈਂ ਕਿਹਾ ਨਹੀਂ, ਪਰਮੇਸ਼ਰ ਹੀ ਕਰੂਗਾ ਜੋ ਕੁਛ ਕਰੂਗਾ। ਉਹਦਾ ਮਾੜੀ ਮੋਟੀ ਚੱਲ ਦਵਾਈ ਦੇਤੀ, ਤਾਕਤ ਵਾਲੀ ਦੇਤੀ, ਪਰ ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ। ਹਾਲੇਲੂਇਆ। ਜੋ ਉਹਨੇ ਕਿਹਾ ਮੈਂ ਤੇਰੀ ਰਕਸ਼ਾ ਕਰੂੰ, ਮੈਂ ਤੇਰੇ ਨਾਲ ਨਾਲ, ਫਿਰ ਆਪਾਂ ਡਰਨਾ ਵੀ ਹੈ ਨਹੀਂਗਾ। ਹਾਲੇਲੂਇਆ। ਸਭ ਕੁਛ ਪਰਮੇਸ਼ਰ ਤੇ ਛੱਡ ਦਿਆ ਕਰੋ, ਜੋ ਕੁਛ ਕਰਨਾ ਪਰਮੇਸ਼ਰ ਚੰਗਾ ਹੀ ਕਰਦਾ ਵਾ। ਹਾਲੇਲੂਇਆ। ਪਰ ਮੇਰੇ ਕਦੋਂ ਦੇ ਪਸ਼ੂ ਰੱਖਦੇ ਆ, ਪਹਿਲਾ ਚਾਂਸ ਆ ਸਾਡੀ, ਉਹਨੇ ਦੋ ਬੱਚੇ ਦਿੱਤੇ ਤੇ ਪਰ ਨਹੀਂ ਇੱਕ ਹੀ ਹੁੰਦਾ ਹੁੰਦਾ ਸੀ। ਹਾਲੇਲੂਇਆ, ਹਾਲੇਲੂਇਆ। ਰਕਸ਼ਾ ਕਰਦਾ।
ਹਾਲੇਲੂਇਆ।
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ ਦੀ ਗਵਾਹੀ ਦੇ ਲਈ। ਪ੍ਰਭੂ ਤੇਰਾ ਧੰਨਵਾਦ ਕਰਦੇ ਹਾਂ ਜੀ।